ਸਿੱਖ ਦੇ ਘਰ ਦੇ ਵਿੱਚ ਜਨਮ ਲੈ ਕੇ ਜਿਹਨੇ ਅੰਮ੍ਰਿਤ ਨਹੀਂ ਛਕਿਆ, ਜਿਹੜਾ ਅੰਮ੍ਰਿਤ ਸੰਸਕਾਰ ਦੇ ਵਿੱਚੋਂ ਨਹੀਂ ਲੰਘਿਆ, ਤਾਂ ਉਹਨੂੰ ਸਤਿਗੁਰੂ ਜੀ ਕਹਿੰਦੇ ਧਰੇ ਕੇਸ ਪਾਹੁਲ ਬਿਨਾ, ਕੇਸ ਧਾਰਨ ਕਰ ਲਏ, ਪਾਹੁਲ ਬਿਨਾ। ਪਾਹੁਲ ਕਹਿੰਦੇ ਨੇ ਅੰਮ੍ਰਿਤ ਨੂੰ, ਅੰਮ੍ਰਿਤ ਛਕਿਆ ਕੋਈ ਨਹੀਂ, ਖੰਡੇ ਬਾਟੇ ਦਾ ਅੰਮ੍ਰਿਤ ਹੈ ਜੋ ਉਹ ਧਾਰਨ ਨਹੀਂ ਕੀਤਾ, ਤਾਂ ਫਿਰ ਖਾਲਸਾ ਪੰਥ ਦੇ ਵਿੱਚ ਤੇ ਜਨਮ ਹੋਇਆ ਨਹੀਂ, ਧਰਮ ਦੀ ਦੁਨੀਆ ਵਿੱਚ ਤੇ ਜਨਮ ਹੋਇਆ ਹੀ ਨਹੀਂ। ਸੋ ਸਤਿਗੁਰੂ ਜੀ ਬਚਨ ਕਰਦੇ ਨੇ, ਧਰੇ ਕੇਸ ਪਾਹੁਲ ਬਿਨਾ, ਕੇਸ ਧਾਰਨ ਕਰੇ ਹੋਏ ਨੇ, ਮਨ ਨੂੰ ਵੀ ਕਹਿੰਦਾ ਹੈ ਕਿ ਮੇਰਾ ਬੜਾ ਸਾਫ਼ ਹੈ, ਪਰ ਅੰਮ੍ਰਿਤ ਛਕਿਆ ਕੋਈ ਨਹੀਂ, ਪਾਹੁਲ ਹੈ ਕੋਈ ਨਹੀਂ। ਭੇਖੀ ਮੂੜਾ ਸਿੱਖ, ਉਹ ਕੇਵਲ ਭੇਖੀ ਹੈ, ਵਿਖਾਵੇ ਦੇ ਤੌਰ ਤੇ ਸਿੱਖ ਦੇ ਵਿਖਾਈ ਦਿੰਦਾ ਏ। ਸੋ ਅੱਗੇ ਸਤਿਗੁਰੂ ਜੀ ਬੜੇ ਬਚਨ ਕਰਦੇ ਨੇ ਕਠੋਰ। ਉਹ ਸਤਿਗੁਰੂ ਜੀ ਬਚਨ ਕਰਦੇ ਨੇ ਕਿ ਧਰੇ ਕੇਸ ਪਾਹੁਲ ਬਿਨਾ ਭੇਖੀ ਮੂੜਾ ਸਿੱਖ, ਮੇਰਾ ਦਰਸ਼ਨ ਨਾਹੇ ਤਿਸ ਪਾਪੀ ਤਿਆਗੈ ਭਿੱਖ। ਉਹਨੂੰ ਮੈਂ ਦਰਸ਼ਨ ਨਹੀਂ ਦੇਵਾਂਗਾ, ਉਹ ਇੱਕ ਪਾਪੀ ਹੈ, ਜਿਹੜੇ ਨੂੰ ਮੈਂ ਪਾਪੀ ਇਕੱਲਾ ਇਹ ਨਹੀਂ ਜੋ ਅਸੀਂ ਦੁਨਿਆਵੀ ਤੌਰ ਤੇ ਪਾਪ ਕਰਦੇ ਹਾਂ। ਗੁਰੂ ਪਰਮਾਤਮਾ ਸਾਨੂੰ ਕੋਈ ਬਖਸ਼ਿਸ਼ ਦੇਵੇ, ਵੇਖੋ ਸਾਨੂੰ ਕੋਈ ਤੋਹਫਾ ਦੇਵੇ ਨਾ, ਜਦੋਂ ਸਾਨੂੰ ਕੋਈ ਬੰਦਾ ਸਾਡੇ ਪਿਆਰ ਦੇ ਵਿੱਚ ਕੋਈ ਤੋਹਫਾ ਦੇਵੇ ਤੇ ਅਸੀਂ ਉਹਦਾ ਤੋਹਫਾ ਲੈਣ ਤੋਂ ਇਨਕਾਰੀ ਹੋ ਜਾਈਏ, ਅਸੀਂ ਉਹਨਾਂ ਦਾ ਤੋਹਫਾ ਵਾਪਸ ਕਰ ਦਈਏ ਵੀ ਸਾਨੂੰ ਨਹੀਂ ਚਾਹੀਦਾ ਤੇਰਾ ਤੋਹਫਾ, ਤਾਂ ਇਹ ਗਲਤ ਗੱਲ ਹੈ ਨਾ। ਅਸੀਂ ਸਾਰੇ ਜਿੰਨੇ ਵੀ ਅਸੀਂ ਜੀਵ ਹਾਂ ਇਸ ਚੀਜ਼ ਨੂੰ ਅਸੀਂ ਅੰਦਰੋਂ ਜਾਣਦੇ ਹਾਂ। ਕੋਈ ਮਨੁੱਖ ਸਾਡੇ ਕੋਲੇ ਤੋਹਫਾ ਲੈ ਕੇ ਆਵੇ, ਅਸੀਂ ਉਹ ਤੋਹਫੇ ਨੂੰ ਸਵੀਕਾਰ ਨਾ ਕਰੀਏ, ਤਾਂ ਇਹ ਜਦੋਂ ਉਹਦਾ ਤੋਹਫਾ ਅਸੀਂ ਸਵੀਕਾਰ ਨਹੀਂ ਕਰਦੇ ਤਾਂ ਫਿਰ ਉਸ ਦਾ ਮਨ ਤੇ ਦੁਖੀ ਹੁੰਦਾ ਹੈ ਨਾ। ਇਹ ਨੈਤਿਕ ਤੌਰ ਤੇ ਵੀ ਗਲਤ ਹੈ। ਕਿਸੇ ਦਾ ਦਿੱਤਾ ਹੋਇਆ ਤੋਹਫਾ ਮਨੁੱਖ ਕੋਈ ਪਿਆਰ ਨਾਲ, ਕੋਈ ਪ੍ਰੇਮ ਨਾਲ ਤੁਹਾਨੂੰ ਚੀਜ਼ ਦੇ ਰਿਹਾ ਹੈ, ਤੁਸੀਂ ਉਹਨੂੰ ਸਵੀਕਾਰ ਨਾ ਕਰੋ ਤਾਂ ਇਹ ਵੀ ਪਾਪ ਹੈ ਨਾ। ਤੇ ਗੁਰੂ ਨੇ ਸਾਨੂੰ ਅੰਮ੍ਰਿਤ ਦੀ ਦਾਤ ਦਿੱਤੀ ਹੈ, ਅੰਮ੍ਰਿਤ ਦੀ ਬਖਸ਼ਿਸ਼ ਕਰੀ ਹੈ, ਤੇ ਅਸੀਂ ਗੁਰੂ ਦੀ ਦਿੱਤੀ ਹੋਈ ਦਾਤ ਨੂੰ ਜਦੋਂ ਪ੍ਰਵਾਨ ਨਹੀਂ ਕਰਦੇ ਤਾਂ ਇਹ ਵੀ ਤਾਂ ਇੱਕ ਪਾਪ ਹੈ। ਇਸ ਕਰਕੇ ਗੁਰੂ ਸਾਹਿਬ ਜੀ ਨੇ ਪਾਪੀ ਸ਼ਬਦ ਵਰਤਿਆ ਏ। ਮੇਰਾ ਦਰਸ਼ਨ ਨਾਹੇ ਤਿਸ, ਉਹਨੂੰ ਮੇਰਾ ਦਰਸ਼ਨ ਨਹੀਂ ਹੁੰਦਾ। ਮਹਾਰਾਜ ਜੀ ਕਾਰਨ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਪੁੱਛਿਆ, ਮਹਾਰਾਜ ਜੀ ਕਾਰਨ ਕੀ ਹੈ, ਕਿਉਂ ਨਹੀਂ ਹੁੰਦਾ? ਕਹਿੰਦੇ ਪਾਪੀ ਤਿਆਗੇ ਭਿੱਖ, ਉਹ ਪਾਪੀ ਹੈ, ਉਹਨੇ ਇਹ ਬਖਸ਼ਿਸ਼ ਨੂੰ, ਇਸ ਭਿੱਖ ਨੂੰ, ਇਸ ਦਾਤ ਨੂੰ, ਭਿੱਖ ਤੋਂ ਭਾਵ ਦਾਤ, ਭਿੱਖਿਆ ਨਹੀਂ ਭਾਵ ਦਾਤ, ਭਿੱਖ ਤੋਂ ਭਾਵ ਦਾਤ, ਇਸ ਦਾਤ ਨੂੰ ਤਿਆਗ ਦਿੱਤਾ ਹੈ। ਤੋ ਜਿਹਨੇ ਅੰਮ੍ਰਿਤ ਦੀ ਦਾਤ ਨੂੰ ਤਿਆਗ ਦਿੱਤਾ, ਸਤਿਗੁਰੂ ਜੀ ਕਹਿੰਦੇ ਉਹ ਪਾਪੀ ਹੈ ਤੇ ਮੈਂ ਉਸ ਨੂੰ ਆਪਣਾ ਦਰਸ਼ਨ ਨਹੀਂ ਦੇਵਾਂਗਾ। ਸੋ ਪੁਰਾਤਨ ਸਮਿਆਂ ਦੇ ਵਿੱਚ ਇਹ ਜ਼ਰੂਰੀ ਹੁੰਦਾ ਸੀ ਕਿਉਂਕਿ ਹੁਣ ਸਮਾਂ ਤੇ ਹਾਲਾਤ ਇਹੋ ਜਿਹੇ ਹੋ ਚੁੱਕੇ ਨੇ ਕਿ ਮਨੁੱਖ ਗੁਰੂ ਵਾਲਾ ਬਣਨ ਤੋਂ ਕੰਨ ਕਤਰਾਉਂਦਾ ਹੈ। ਉਹਦਾ ਕਾਰਨ ਇਹ ਹੈ ਕਿ ਮਾਇਆ ਬਹੁਤ ਜ਼ਿਆਦਾ ਮਨ ਤੇ ਹਾਵੀ ਹੋ ਚੁੱਕੀ ਹੈ। ਮਾਇਆ ਦਾ ਪ੍ਰਭਾਵ ਸਾਰਿਆਂ ਦੇ ਉੱਪਰ ਹੈ, ਕਿਉਂਕਿ ਮਨ ਮਰਿਆ ਹੋਇਆ ਹੈ। ਸੋ ਮਰੇ ਹੋਏ ਜੀਵ ਨੂੰ ਗੁਰੂ ਦੀ ਗੱਲ ਨਹੀਂ ਪਸੰਦ ਹੁੰਦੀ। ਜੋ ਧਾਰਮਿਕ ਤੌਰ ਤੇ ਮਨੁੱਖ ਦੀ ਮੌਤ ਆ, ਉਹਨੂੰ ਗੁਰੂ ਦੀ ਗੱਲ ਪਸੰਦ ਕੋਈ ਨਹੀਂ ਹੁੰਦੀ। ਵੇਖੋ, ਇੱਕ ਮੁਰਦਾ ਪਿਆ ਹੋਵੇ, ਸਰੀਰ ਦੇ ਤੌਰ ਤੇ ਇੱਕ ਮੁਰਦਾ ਜੀਵ ਪਿਆ ਹੋਇਆ, ਅਸੀਂ ਉਹਦੇ ਕੋਲੇ ਕਿੰਨਾ ਕੁਝ ਬੋਲੀ ਜਾਈਏ, ਕਿੰਨਾ ਕੁਝ ਉਹਦੇ ਨਾਲ ਸਮਝਾਈ ਜਾਈਏ, ਜਦੋਂ ਉਹ ਮੁਰਦਾ ਹੈ ਤਾਂ ਉਹਦੇ ਪੱਲੇ ਤਾਂ ਕੁਝ ਨਹੀਂ ਪੈਣਾ, ਉਹ ਤਾਂ ਮਰ ਚੁੱਕਾ ਏ। ਇਸ ਕਰਕੇ ਮੁਰਦਾ ਮਨ ਦੇ ਕੋਲੇ ਤੁਸੀਂ ਕਿੰਨੀਆਂ ਹੀ ਗੱਲਾਂ ਕਰੀ ਜਾਓ, ਉਹਦੇ ਕੋਈ ਅਸਰ ਨਹੀਂ ਹੋਣਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਜਿਹੜੇ ਜੀਵ ਨੇ ਅੰਮ੍ਰਿਤ ਦੀ ਦਾਤ ਪ੍ਰਵਾਨ ਨਹੀਂ ਕੀਤੀ, ਮੈਂ ਉਹਨੂੰ ਦਰਸ਼ਨ ਨਹੀਂ ਦੇਣੇ। ਸੋ ਧਾਰਮਿਕ ਤੌਰ ਤੇ ਜਿੰਨੇ ਮਨੁੱਖ ਨੇ, ਸਤਿਗੁਰੂ ਜੀ ਕਹਿੰਦੇ ਕਿ ਸਾਰੇ ਹੀ ਮਰੇ ਹੋਏ ਨੇ, ਕੋਈ ਇੱਕ ਅੱਧ ਜੀਵਤ ਹੈ। ਇਸ ਜੱਗ ਦੇ ਵਿੱਚ ਕੋਈ ਇੱਕ ਅੱਧ ਪ੍ਰਾਣੀ ਹੈ ਜਿਹੜਾ ਜੀਵਤ ਰਹਿੰਦਾ ਹੈ, ਜਿਹੜਾ ਗੁਰੂ ਵਾਲਾ ਬਣਦਾ ਹੈ, ਜਿਹੜਾ ਪਰਮਾਤਮਾ ਦਾ ਨਾਮ ਸਿਮਰਨ ਬੰਦਗੀ ਕਰਦਾ ਹੈ, ਜਿਹੜਾ ਪਰਮਾਤਮਾ ਨੂੰ ਧਿਆਉਂਦਾ ਹੈ। ਨਹੀਂ, ਬਾਕੀ ਤੇ ਸਾਰੇ।